ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਔਗੜ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ, ਸੂਇਆ ਸਵਾਇਆ ਨਗ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਬਾਈ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਅੰਗਰੇਜ਼ ਸਿੰਘ ਜੌਲ ਜੀ, ਪਿੰਡ ਔਗੜ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ, ਮੋਬਾਈਲ ਨੰਬਰ ਜੀ।
ਚੁਰਾਨਵੇਂ ਇਕਾਸੀ ਤੇਰਾਂ ਸੱਤ ਸੌ ਤੀਹ।
ਠੀਕ ਹੈ ਜੀ। ਘਰ ਦੀ ਮੱਝ ਹੈ ਜੀ?
ਹਾਂਜੀ, ਘਰ ਦੀ ਹੈ ਜੀ।
ਸੂਆ ਵੀਰੇ ਕਿੰਨਵਾਂ ਸੂਈ ਨੂੰ?
ਤੀਜਾ ਜੀ।
ਤੀਜਾ ਸੂਆ ਸੂਈ ਹੈ। ਕਦੋਂ ਸੂਈ ਹੈ ਜੀ?
ਸੂਈ ਨੂੰ ਦਸ ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਕੱਟੀ ਹੈ ਜੀ ਮਗਰ।
ਕੱਟੀ ਤੁਸੀਂ ਦੇਖ ਸਕਦੇ ਹੋ ਜੀ।
ਮੋਹਰਾ ਨਸਲ ਦੀ ਹੈ ਜੀ।
ਠੀਕ ਹੈ, ਮੁਰਾ ਨਸਲ ਦੀ ਕੱਟੀ ਚੰਗੀ ਹੈ ਜੀ। ਜੇਰ ਡਨ ਹੈ ਜੀ?
ਹਾਂਜੀ ਹਾਂਜੀ ਹਾਂ, ਟਨ ਵਧੀਆ।
ਜੇਰ ਡਨ ਹੈ ਜੀ।
ਹਾਂ, ਸਾਰਾ ਸਾਫ ਜੀ।
ਠੀਕ ਹੈ ਜੀ। ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਉਹ ਜੀ ਬਾਰਾਂ ਕਿਲੋ ਹੈ, ਛੇ ਕਿਲੋ ਉਸ ਟਾਈਮ, ਛੇ ਕਿਲੋ ਉਸ ਟਾਈਮ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ, ਓਕੇ ਜਮਾ।
ਥਣਾਂ ਦੀ ਓਕੇ ਹੈ ਜੀ? ਠੰਡੀ ਸੀਲ ਵੀ ਪੂਰੀ ਹੈ ਜੀ। ਤੋ ਤੋੜ ਕੇ ਦਿਖਾ ਦਿਓ ਜੀ।
ਹਾਂਜੀ, ਵਧੀਆ ਐਨ ਪੂਰਾ। ਹਾਂ
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, ਸਮਾਂ ਹੋ ਗਿਆ ਦਸ ਦਿਨ ਸੂਈ ਨੂੰ। ਜਿਹੜਾ ਨੈੱਟ ਦੁੱਧ ਤਿਆਰ ਆ ਜੀ ਉਹ ਬਾਰਾਂ ਕਿੱਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ। ਬਾਕੀ ਅਡਰ ਕੁਆਲਿਟੀ ਚੰਗੀ ਆ, ਬਾਈ ਕਹਿੰਦਾ ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ ਜੀ। ਮਗਰ ਬੱਚਾ ਤੁਹਾਨੂੰ ਮਿਲ ਜਾਣਾ ਜੀ ਕੱਟੀ, ਕੱਟੀ ਚੰਗੀ ਆ, ਮੋਰਾ 'ਚ ਪੈਂਦੀ ਆ ਜੀ। ਕੁਆਲਿਟੀ ਕੱਟੀ ਦੀ ਵੀ ਚੈੱਕ ਕਰ ਲਓ ਜੀ। ਬਾਕੀ ਫਿਕਸ ਅਡਰ ਆ, ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਜੀ। ਫੋਟ ਨਹੀਂ, ਸ਼ਾਂਖ ਨਹੀਂ ਕੋਈ ਜੀ, ਚਾਰ ਹੀ ਥਣ ਆ। ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਹੋਊਗੀ। ਬਾਰਾਂ ਕਿੱਲੋ ਮੇਰੇ ਘਰੇ ਕੋਈ ਵੀ ਸੱਜਣ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਕਿੰਨਾ ਕੁ ਪਾਜੂ ਵੀਰੇ ਦੁੱਧ ਜੀ?
ਹਾਂਜੀ,
ਕਿੰਨਾ ਕੁ ਦੇ ਜੂ ਦੁੱਧ ਜੀ?
ਦੁੱਧ ਜੀ ਸੋਲਾਂ ਲੀਟਰ ਦੇਊਗੀ।
ਠੀਕ ਹੈ ਜੀ। ਪਿਛਲੇ ਸੂਏ ਦਾ ਕੀ ਰਿਕਾਰਡ ਜੀ?
ਪਿਛਲੇ ਜੀ ਸਾਢੇ ਕੁ ਪੰਦਰਾਂ ਮਤਲਬ ਇੰਨਾ ਸੀਗਾ। ਹਾਂ,
ਠੀਕ ਹੈ ਜੀ। ਬਾਕੀ ਦੁੱਧ ਸੇਵਾ ਦਾ ਹੁੰਦਾ, ਸੋਲਾਂ ਲੀਟਰ ਦੀ ਬਾਈ ਉਮੀਦ ਕਰਦੇ ਆ ਜੀ। ਜਿੰਨੀ ਤੁਸੀਂ ਸੇਵਾ ਕਰ ਲਓਗੇ ਉਨਾ ਦੁੱਧ ਚੋ ਲਓਗੇ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਵਜਨ ਵਜੂਦ ਵੀ ਚੰਗਾ ਜੀ। ਡਿਮਾਂਡ ਕੀ ਰਹਿਣ?
ਉਹ ਸੀਲ ਬਹੁਤ ਆ।
ਸੀਲ ਫੁੱਲ ਹੈ ਜੀ। ਚਵਾਈ ਦੀ ਪੋਲੀ ਹੈ ਵੀਰੇ?
ਹਾਂਜੀ, ਡਿਮਾਂਡ ਕੋਈ ਦੱਸ ਦਾਂਗੇ ਜੀ।
ਕੀ ਡਿਮਾਂਡ ਹੈ ਜੀ? ਫੋਨ ਤੇ ਜੀ?
ਹਾਂਜੀ।
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਜੀ। ਚਵਾਈ ਦੀ ਪੋਲੀ ਆ, ਸੀਲ ਸਲੱਗ ਕਰਮ ਵਾਲੀ ਪੂਰੀ ਹੈ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।